ਹੈਲੋ।
Hello, hello.
ਮੇਰੀ ਸੁਣੋ ਗੱਲ, ਤੁਹਾਨੂੰ ਮੈਂ ਕਿਹਾ ਸੀ ਨਾ ਕੁੜੀ ਨੂੰ ਇੰਨੀ ਢਿੱਲ ਨਾ ਦਿਓ, ਪਰ ਤੁਸੀਂ ਮੇਰੀ ਇੱਕ ਨਹੀਂ ਮੰਨੀ। ਹੁਣ ਵੇਖ ਲਓ, ਵੇਖਣ ਦੇ ਵਿੱਚ ਡਏ ਮੇਰੇ। ਮੇਰੀ ਸੁਣੋ ਗੱਲ।
ਫੋਨ ਤੇ ਕਰਦੇ ਇੱਕ ਵਾਰੀ। ਜਾਣ ਦਿੱਤੀ ਕੁੜੀ ਇੱਥੋਂ ਤੁਸੀਂ, ਨਾਲ ਪੈਸੇ ਵੀ ਗਏ ਹੋ, ਨਾਲ ਉਹਨੂੰ ਵੀ ਲੈ ਗਏ ਆ।
ਵੇ ਫੋਨ ਤੈਨੂੰ ਕੀ ਕਰਨਾ?
ਰੋਕਦੇ ਸਹੀ ਉਹਨਾਂ ਨੂੰ।
ਉਹ ਤਾਂ ਗਲਤ ਹੀ ਏ, ਮੈਂ ਕੀ ਰੋਕਦਾ ਇਹਨਾਂ ਨੂੰ?
ਗਲਤੀ?
ਕੀ ਗਲਤੀ?
ਬੰਦਾ ਗੱਲ ਤੇ ਕਰਦਾ ਵਾ ਤੁਹਾਡੇ ਕੋਲ ਮੈਂ ਗਿਆ।
ਰਮਨ, ਤੁਹਾਡਾ ਸਾਰਾ ਜਣਾ ਦਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ?
ਲੈ ਗਏ, ਉਹਦਾ ਹੋਰ ਕਿਤੇ ਚੜ੍ਹਾਅ ਕਰ ਦੇਣਗੇ। ਸਾਡੇ ਘਰ ਦਾ ਤੇ ਬੇੜਾ ਗਰਕ ਹੋ ਗਿਆ ਨਾ, ਨਾ ਮੈਨੂੰ ਪੁੱਤ ਦਿਖਣ ਡਿਆ ਤੇ ਨਾ ਪੈਸੇ।
ਬੇੜਾ ਤੇ ਮੇਰੇ ਕੋਲ ਤਾਂ ਨਹੀਂ ਇਹ ਉਮਰ 'ਚ ਖਾਧੀਆਂ ਜਾਂਦੀਆਂ, ਤੇਰੇ ਕੋਲ ਖਾਧੀਆਂ ਜਾਂਦੀਆਂ ਤੇ ਵੇਖ ਲੈ ਤੂੰ।
ਕੁੜੀ ਜਾਣ ਨਹੀਂ ਦੇਣੀ ਘਰੋਂ, ਤੁਸੀਂ ਚੁੱਪ ਕੀਤੇ ਰਹੇ।
ਸਹੀ ਗੱਲ ਹੈ ਰਮਨ, ਵਾਕਈ ਅਸੀਂ ਚੁੱਪ ਨਾ ਭਾਜੀ ਕਰਕੇ ਕੀਤੀਆਂ ਰਹੀਆਂ।
ਮੈਨੂੰ ਇਹ ਹੀ ਨਾ ਉਹ ਮੈਨੂੰ ਕਿੱਦਾਂ ਜੇਲ੍ਹ 'ਚ ਘੱਲ ਦੇਣਗੇ, ਗਲਤੀ ਤਾਂ ਸਾਰੀ ਤੁਹਾਡੀ ਹੋ।
1।
ਭੈਣ ਜੀ, ਮੈਨੂੰ ਇਹ ਸਮਝ ਨਹੀਂ ਆਉਣ ਡਈ ਹੁਣ ਵੀ ਸਾਡੀਆਂ ਗੱਲਾਂ 'ਚ ਆ ਵੀ ਜਾਣਗੇ, ਘਰੋਂ ਪੈਸੇ ਵੀ ਚਲ ਗਏ ਤੇ ਇੱਜ਼ਤ ਵੀ ਚਲ ਗਈ। ਕੀ ਕਰੀਏ ਹੁਣ?
ਰਮਨ, ਏਦਾਂ ਕਰੀਏ ਵੀ ਲੈ ਆਈਏ, ਲੱਤਾਂ ਫੇਰ ਅੜ ਗਈ। ਚੱਲ, ਨਹੀਂ।
ਮਾਂ ਤਾਂ ਕਹਿੰਦੇ ਬਾਹਰ ਦਾ ਰੱਖਿਆ ਵਾ।
ਮੇਰੀ ਗੱਲ ਸੁਣੋ, ਮੈਂ ਕਦੀ ਪਰਹੇਜ਼ ਨਹੀਂ ਕੀਤਾ ਵੀ ਮੈਂ ਤੱਤਾ ਪਾਣੀ ਪੀਣਾ, ਮੈਂ ਪੀਣਾ, ਮੈਨੂੰ ਜਿਹੜਾ ਹੀ ਦਾਜ ਮੈਂ ਪੀ
ਵਾਕਈ ਜਿੰਨਾ ਪਰਹੇਜ਼ ਕਰਨ ਡੇ ਨਾ, ਓਨਾ ਹੀ ਕਰਨ ਡੇ। ਮਲੱਠੀ ਲੈ ਆਇਆ ਕਰਨੀ, ਮਲੱਠੀ।
3, 2, 1, 1।
ਵੇਖ ਲਾ, ਅਜੇ ਵੀ ਬੋਲਣੋਂ ਨਹੀਂ ਹਟਣ ਡਈਆਂ ਦੋਵੇਂ ਭੈਣਾਂ।
ਬੋਲਣਾ ਨਹੀਂ, ਕੌਣ ਚੇਤਾ ਕਿਹਦਾ ਇਹਨਾਂ ਨੂੰ? ਹੈਲੋ, ਚੇਤਾ।
ਲੋ ਭਾਜੀ, ਪੀਓਗੇ?
ਨਹੀਂ, ਨਹੀਂ।
1। ਵੇਖ ਲਾ, ਬੋਲਣੋਂ ਅਜੇ ਨਹੀਂ ਹਟਣ ਡਈਆਂ। ਤੁਹਾਡਾ ਇਰਾਦਾ ਸੀ ਵੀ ਜੇਲ੍ਹ ਦੀ ਰੋਟੀ ਖਾਂਦੇ। ਨਹੀਂ, ਦੁਬਾਰਾ।
ਆਓ ਵੀ ਜੇਲ੍ਹ ਦੀ। 1।
ਵੇਖ ਲਾ, ਬੋਲਣੋਂ ਅਜੇ ਨਹੀਂ ਹਟਣ ਡਈਆਂ। ਨੂੰ ਘੁਲਾ ਤੇ ਮਾਸੀ ਨੂੰ ਘੁਲਾ।
ਉਹਨਾਂ ਦੇ ਆਖੇ ਕਿਸੇ ਨੇ ਨਹੀਂ ਆਉਣਾ। ਘਰ ਸਿਆਣੇ ਤੁਸੀਂ ਹੋ, ਤੁਸੀਂ ਜਾਓ ਆਪ।
ਇੰਨਾ ਕੁਛ ਹੋ ਗਿਆ ਤੇ ਬੋਲਣੋਂ ਹਜੇ ਨਹੀਂ ਹਟਣ ਡਈਆਂ, ਪਲੰਘ ਤੇ ਬੈਠੀਆਂ ਵਾ, ਚੌਲ ਲਏ ਉੱਤੇ।
ਉਹ ਇੱਕ ਮਿੰਟ।
2, 1।
ਡੈਡੀ ਜੀ, ਮੇਰੀ ਗੱਲ ਸੁਣੋ, ਤੁਸੀਂ ਹੋ ਘਰ 'ਚ ਸਿਆਣੇ ਹੁਣ, ਤੁਸੀਂ ਜਾਓ ਤੇ ਜੋਤ ਨੂੰ ਲੈ ਕੇ ਆਓ।
ਪੁੱਤ, ਸਿਆਣਾ ਮੈਂ ਕਾਹਦਾ ਵਾਂ?
ਸਭ ਕੁਝ ਗਵਾ ਕੇ ਬਹਿ ਗਏ ਹੁਣ।
ਅਜੇ ਨਹੀਂ ਬੋਲਣੋਂ ਹਟਣ ਡਈਆਂ।
2, 1।
ਮੰਮੀ, ਤੁਸੀਂ ਚੁੱਪ ਕਰੋ ਇੱਕ ਮਿੰਟ। ਡੈਡੀ ਜੀ, ਮੇਰੀ ਗੱਲ ਸੁਣੋ।
ਹੈਲੋ। ਹੈਲੋ, ਜੋਤ।
ਕੱਟ ਲੈ ਮਤਲਬ ਥੋੜੀ ਥੋੜੀ ਘੱਟ ਆਵਾਜ਼
ਹਾਏ, ਆਹ ਤੇ ਸੀਨ ਬੜਾ ਔਖਾ।
ਐਦਾਂ ਕਰਿਓ। ਹਾਂ, 2, 1।
ਜੋਤ, ਚੱਲ।
ਉਹਨਾਂ ਨੂੰ ਪਹਿਲਾਂ।
ਅੱਛਾ, ਉਹਨਾਂ ਨੂੰ, ਠੀਕ।
2, 1।
ਸੰਦੀਪ, ਉਹਨੂੰ ਪੁੱਛ ਕਦੋਂ ਆਉਣਾ ਵਾ।
ਜੋਤ, ਬਾਕੀ ਗੱਲਾਂ ਛੱਡ, ਤੂੰ ਮੈਨੂੰ ਦੱਸ ਤੂੰ ਕਦੋਂ ਆਉਣਾ ਵਾ?
ਇਹਨੂੰ ਫੋਨ ਕਰਦੇ ਆ ਕਿ ਕਹਿੰਦੀ ਆ?
ਚਲ ਗਏ ਆ। 2, 1।
ਮੰਮੀ, ਉਹ ਤਾਂ ਨਹੀਂ ਮੰਨਦੀ ਹੈਗੀ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ, ਨਹੀਂ ਪੈਣ ਦੇਣ ਦੀ।
ਉਹਨੂੰ ਹੁਣ ਪੱਟੀ ਪੜਾਈ ਆ, ਪੈਰਾਂ ਤੇ ਪਾਣੀ ਉਹਨੇ ਕਿੱਦਾਂ ਪੈਣ ਦੇਣਾ? ਜਿਹੜੇ ਦੋ ਜਾਣੇ ਲੈਣ ਗਏ ਸੀ ਨਾ, ਲੈਣ ਆਏ ਸੀ, ਜਿਹੜੇ ਦੋ ਜਾਣੇ ਲੈਣ ਆਏ ਸੀ ਨਾ, ਉਹਨਾਂ ਦੇ ਮਨਾਂ ਵਿੱਚ ਵੀ ਲਾਲਚ ਵਾ। ਆ ਵੇਖ ਲਾ, ਲਿਫਾਫਿਆਂ 'ਚ ਸਮਾਨ ਪਿਆ ਈ ਇਹਨਾਂ ਕਿਤੇ।
ਚੱਲ।
ਪ੍ਰੈਸ ਤਾਂ ਚੰਗੀ ਭਲੀ ਚੱਲਣ ਡਈ ਸੀਗੀ, ਤੁਸੀਂ ਕਿਉਂ ਲਿਆ ਕੇ ਦਿੱਤੀ?
ਰਮਨ, ਮੈਂ ਉਹਨੂੰ ਪੁੱਛਿਆ ਸੀ ਵੀ ਜਾੜੀ ਘਰ ਪ੍ਰੈਸ ਨੂੰ ਵੀ ਆਇਆ ਵਾ।
ਫੇਰ?
ਜਿਹੜੀ
ਜਾੜੀ ਵੀ ਉਹਨੇ ਅੱਧੀ ਜ਼ਬਾਨ ਨਾਲ ਗੱਲ ਕਹੀ ਤੇ ਮੈਂ ਉਹਦੀ ਪੂਰੀ ਕਰਨੀ ਕਰਨੀ ਆ, ਗੱਲ ਤੇ ਵਿੱਚੋਂ ਆ ਵਾ।
ਰਮਨ, ਤੂੰ ਲੜਨ ਦਾ ਨਾ ਬਹਾਨਾ ਲੱਭ।
ਨਹੀਂ ਆ, ਜੇ ਉਹਨੇ ਮਾਸਾ ਤੈਨੂੰ ਗੱਲ ਕਰ ਹੀ ਦਿੱਤੀ ਸੀ ਤੇ ਤੇਰੀ ਫੀਤੀ ਲੱਥ ਗਈ ਆ। ਚੁੱਕਿਆ ਫੋਨ ਤੇ ਉਸੇ ਵੇਲੇ ਤੁਸੀਂ ਪਿਓ ਆਪਣੇ ਨੂੰ ਕਰਤਾ, ਪ੍ਰੈਸ ਲੈ ਆਵੀਂ। ਉਦਾਂ ਦਾ ਇਹ ਲਾਈ ਲੱਗ ਤੁਹਾਡੀ ਗੱਲ ਮੰਨ। ਤੈਨੂੰ ਨੀ ਪਤਾ ਕੀ ਹੋਇਆ ਵਾ? ਲੜਾਈ ਨੂੰ ਵਾਜਾਂ ਮਾਰਦੀ ਰਹਿੰਦੀ ਹਰ ਟਾਈਮ ਤੂੰ।
ਮੰਮੀ ਜੀ, ਮੈਂ ਤੇ ਕੁਛ ਵੀ ਨਹੀਂ ਕਿਹਾ।
ਦੇ ਨਿੱਕੀ ਜੀ ਗੱਲ ਵਾ ਤਾਂ ਰੌਲਾ ਪਾਉਣ ਡੈ ਪੈਂਦੀ ਆ ਤੂੰ। ਫਸਾਦ ਸਾਰਾ ਹੀ ਤੇਰਾ ਵਾ। ਜੇ ਉਹਨੇ ਕਹਿਤਾ ਸੀ, ਚੁੱਪ ਕਰਕੇ ਜਰ ਲੈਂਦੀ, ਉਸੇ ਵੇਲੇ ਵੇਲੀ ਭੱਜੀ ਗਈ ਉਹਦੇ ਵੱਲ ਤੂੰ।
ਮੰਮੀ ਜੀ, ਮੈਂ ਉਹਨੂੰ ਤੇ ਨਹੀਂ ਨਾ ਵੱਧ।
ਹੈਲੋ।
Hello hello.
ਮੇਰੀ ਸੁਣੋ ਗੱਲ, ਤੁਹਾਨੂੰ ਮੈਂ ਕਿਹਾ ਸੀ ਨਾ ਕੁੜੀ ਨੂੰ ਇੰਨੀ ਢਿੱਲ ਨਾ ਦਿਓ, ਪਰ ਤੁਸੀਂ ਮੇਰੀ ਇੱਕ ਨਹੀਂ ਮੰਨੀ। ਹੁਣ ਵੇਖ ਲਓ, ਵੇਖਣ ਦੇ ਵਿੱਚ ਨਹੀਂ। ਮੇਰੀ ਸੁਣੋ ਗੱਲ।
ਫੋਨ ਤੇ ਕਰਦੇ ਇੱਕ ਵਾਰੀ। ਜਾਨ ਦਿੱਤੀ ਕੁੜੀ ਇੱਥੋਂ ਤੁਸੀਂ, ਨਾਲ ਪੈਸੇ ਵੀ ਗਏ ਹੋ, ਨਾਲ ਉਹਨੂੰ ਵੀ ਲੈ ਗਏ ਆ।
ਵੇ ਫੋਨ ਤੈਨੂੰ ਕੀ ਕਰਨਾ?
ਰੋਕਦੇ ਸਹੀ ਉਹਨਾਂ ਨੂੰ।
ਉਹ ਤਾਂ ਗਲਤ ਹੀ ਏ, ਮੈਂ ਕੀ ਰੋਕਦਾ ਇਹਨਾਂ ਨੂੰ?
ਗਲਤੀ ਬੰਦਾ ਗੱਲ ਤੇ ਕਰਦਾ ਵਾ ਤੁਹਾਡੇ ਕੋਲ ਮੈਂ ਗਿਆ।
ਕੀ ਗਲਤੀ?
2 1।
ਰਮਨ, ਤੁਹਾਡਾ ਸਾਰਾ ਜਣਾ ਦਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ?
ਲੈ ਗਏ, ਉਹਦਾ ਹੋਰ ਕਿਤੇ ਚੜਾ ਕਰ ਦੇਣਗੇ। ਸਾਡੇ ਘਰ ਦਾ ਤੇ ਬੇੜਾ ਗਰਕ ਹੋ ਗਿਆ ਨਾ, ਨਾ ਮੈਨੂੰ ਪੁੱਤ ਦੀ ਹੰਡਿਆ ਤੇ ਨਾ ਪੈਸੇ।
ਬੇੜਾ ਤੇ ਮੇਰੇ ਕੋਲ ਤਾਂ ਨਹੀਂ ਇਹ ਉਮਰ 'ਚ ਖਾਧੀਆਂ ਜਾਂਦੀਆਂ, ਤੇਰੇ ਕੋਲ ਖਾਧੀਆਂ ਜਾਂਦੀਆਂ ਤੇ ਵੇਖ ਲੈ ਤੂੰ।
ਕੁੜੀ ਜਾ ਨਹੀਂ ਦੇਣੀ ਘਰੋਂ, ਤੁਸੀਂ ਚੁੱਪ ਕੀਤੇ ਰਹੇ।
ਸਹੀ ਗੱਲ ਹੈ ਰਮਨ, ਵਾਕਈ ਹੀ ਚੁੱਪ ਨਾ ਭਾਜੀ ਕਰਕੇ ਕੀਤੀਆਂ ਰਹੀਆਂ।
ਮੈਨੂੰ ਇਹ ਹੀ ਨਾ ਉਹ ਮੈਨੂੰ ਕਿੱਦਾਂ ਜੇਲ੍ਹ ਚ ਘੱਲ ਦੇਣਗੇ? ਗਲਤੀ ਤਾਂ ਸਾਰੀ ਤੁਹਾਡੀ ਹੋ।
1।
ਭੈਣ ਜੀ, ਮੈਨੂੰ ਇਹ ਸਮਝ ਨਹੀਂ ਆਉਣ ਡਈ ਹੁਣ ਵੀ ਉਹ ਸਾਡੀਆਂ ਗੱਲਾਂ 'ਚ ਆ ਵੀ ਜਾਣਗੇ। ਘਰੋਂ ਪੈਸੇ ਵੀ ਚਲ ਗਏ ਤੇ ਇੱਜ਼ਤ ਵੀ ਚਲ ਗਈ, ਕੀ ਕਰੀਏ ਹੁਣ?
ਰਮਨ, ਏਦਾਂ ਕਰੀਏ ਵੀ ਲੈ ਆਈਏ, ਲੱਗਦਾ ਫੇਰ ਅੜ ਗਈ। ਚੱਲ ਨਹੀਂ।
ਮਾਂ ਤਾਂ ਕਹਿੰਦੇ ਬਾਹਰ ਦਾ ਰੱਖਿਆ ਵਾ।
ਮੇਰੀ ਗੱਲ ਸੁਣੋ, ਮੈਂ ਕਦੀ ਪਰਹੇਜ਼ ਨਹੀਂ ਕੀਤਾ ਵੀ ਮੈਂ ਤੱਤਾ ਪਾਣੀ ਪੀਣਾ, ਮੈਂ ਪੀਣਾ, ਮੈਨੂੰ ਜਿਹੜਾ ਹੀ ਦਾਜ ਮੈਂ ਪੀ।
ਵਾਕਈ ਜਿੰਨਾ ਪਰਹੇਜ਼ ਕਰਨ ਦੇ ਨਾ ਓਨਾ ਹੀ ਕਰਨ ਦੇ। ਮਲੱਠੀ ਲੈ ਆਇਆ ਕਰਨੀ ਮਲੱਠੀ।
3 2 1 1।
ਵੇਖ ਲਾ, ਅਜੇ ਵੀ ਬੋਲਣੋਂ ਨੂੰ ਨਹੀਂ ਹਟਣ ਡੀਆਂ ਦੋਵੇਂ ਭੈਣਾਂ।
ਬੋਲਣਾ ਨਹੀਂ, ਕੌਣ ਚੇਤਾ ਕਿਹਦਾ ਇਹਨਾਂ ਨੂੰ? ਹੈਲੋ ਚੇਤਾ।
ਲੋ ਭਾਜੀ, ਪੀਓਗੇ?
ਨਹੀਂ ਨਹੀਂ ਉਹਦਾ 1।
ਵੇਖ ਲਾ, ਬੋਲਣੋਂ ਅਜੇ ਨਹੀਂ ਹਟਣ ਡਈਆਂ। ਤੁਹਾਡਾ ਇਰਾਦਾ ਸੀ ਵੀ ਜੇਲ੍ਹ ਦੀ ਰੋਟੀ ਖਾਂਦੇ ਨਹੀਂ ਦੁਬਾਰਾ।
ਆਓ ਵੀ ਜੇ ਦੀ 1।
ਵੇਖ ਲਾ, ਬੋਲਣੋਂ ਅਜੇ ਨਹੀਂ ਹਟਣ ਡਈਆਂ। ਨੂੰ ਘਲਾ ਤੇ ਮਾਸੀ ਨੂੰ ਘਲਾ।
ਉਹਨਾਂ ਦੇ ਆਖੇ ਕਿਸੇ ਨੇ ਨਹੀਂ ਆਉਣਾ। ਘਰ ਸਿਆਣੇ ਤੁਸੀਂ ਹੋ, ਤੁਸੀਂ ਜਾਓ ਆਪ।
ਇੰਨਾ ਕੁਛ ਹੋ ਗਿਆ ਤੇ ਬੋਲਣਾ ਨੂੰ ਹਜੇ ਨਹੀਂ ਹਟਣ ਡਈਆਂ, ਪਲੰਘ ਤੇ ਬੈਠੀਆਂ ਵਾ।
ਮੰਮੀ, ਉਹ ਇੱਕ ਮਿੰਟ।
ਚੌਲ ਲਏ ਉੱਤੇ।
2 1।
ਡੈਡੀ ਜੀ, ਮੇਰੀ ਗੱਲ ਸੁਣੋ, ਤੁਸੀਂ ਹੋ ਘਰ 'ਚ ਸਿਆਣੇ ਹੁਣ, ਤੁਸੀਂ ਜਾਓ ਤੇ ਜੋਤ ਨੂੰ ਲੈ ਕੇ ਆਓ।
ਪੁੱਤ, ਸਿਆਣਾ ਮੈਂ ਕਹਦਾ ਵਾ?
ਸਭ ਕੋ ਗਵਾ ਕੇ ਬਹਿ ਗਏ ਹੁਣ।
ਅਜੇ ਨਹੀਂ ਬੋਲਣੋਂ ਹਟਣ ਡਈਆਂ।
2 1।
ਮੰਮੀ, ਤੁਸੀਂ ਚੁੱਪ ਕਰੋ ਇੱਕ ਮਿੰਟ। ਡੈਡੀ ਜੀ, ਮੇਰੀ ਗੱਲ ਸੁਣੋ।
ਹੈਲੋ ਜੋਤ।
ਕੱਟ ਲੈ ਮਤਲਬ ਜੇ ਥੋੜੀ ਥੋੜੀ ਘੱਟ ਆਵਾਜ਼
ਹਾਏ, ਆ ਤੇ ਸੀਨ ਬੜਾ ਔਖਾ।
ਐਦਾਂ ਕਰਿਓ। ਹਾਂ, 2 1।
ਜੋਤ, ਚੱਲ।
ਉਹਨਾਂ ਨੂੰ ਪਹਿਲਾਂ 2 1।
ਅੱਛਾ, ਉਹਨਾਂ ਨੂੰ ਠੀਕ।
ਸੰਦੀਪ, ਉਹਨੂੰ ਪੁੱਛ ਕਦੋਂ ਆਉਣਾ ਵਾ।
ਜੋਤ, ਬਾਕੀ ਗੱਲਾਂ ਛੱਡ, ਤੂੰ ਮੈਨੂੰ ਦੱਸ ਤੂੰ ਕਦੋਂ ਆਉਣਾ ਵਾ?
ਇਹਨੂੰ ਫੋਨ ਕਰਦੀ ਆ ਕਿ ਕਹਿੰਦੀ ਆ?
ਚਲ ਗਿਆ। 2 1।
ਮੰਮੀ, ਉਹ ਤਾਂ ਨਹੀਂ ਮੰਨਦੀ ਹੈਗੀ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ, ਨਹੀਂ ਪੈਣ ਦੇਣ ਦੀ।
ਉਹਨੂੰ ਹੁਣ ਪੱਟੀ ਪੜਾਈ ਆ, ਪੈਰਾਂ ਤੇ ਪਾਣੀ ਉਹਨੇ ਕਿੱਦਾਂ ਪੈਣ ਦੇਣਾ? ਜਿਹੜੇ ਦੋ ਜਾਣੇ ਲੈਣ ਗਏ ਸੀ ਨਾ, ਲੈਣ ਆਏ ਸੀ, ਜਿਹੜੇ ਦੋ ਜਾਣੇ ਲੈਣ ਆਏ ਸੀ ਨਾ, ਉਹਨਾਂ ਦੇ ਮਨਾਂ ਵਿੱਚ ਵੀ ਲਾਲਚ ਵਾ। ਆ ਵੇਖ ਲਾ, ਲਿਫਾਫਿਆਂ 'ਚ ਸਮਾਨ ਪਿਆ ਈ ਇਹਨਾਂ ਕਿਤੇ।
ਚੱਲ।
ਪ੍ਰੈਸ ਤਾਂ ਚੰਗੀ ਭਲੀ ਚੱਲਣ ਡਈ ਸੀਗੀ, ਤੁਸੀਂ ਕਿਉਂ ਲਿਆ ਕੇ ਦਿੱਤੀ?
ਰਮਨ, ਮੈਂ ਉਹਨੂੰ ਪੁੱਛਿਆ ਸੀ ਵੀ ਜਾੜੀ ਘਰ ਪ੍ਰੈਸ ਨੂੰ ਵੀ ਆਇਆ ਵਾ।
ਫੇਰ?
ਜਿਹੜੀ
ਜਾੜੀ ਵੀ ਉਹਨੇ ਅੱਧੀ ਜ਼ਬਾਨ ਨਾਲ ਗੱਲ ਕਹੀ ਤੇ ਮੈਂ ਉਹਦੀ ਪੂਰੀ ਕਰਨੀ ਕਰਨੀ ਆ, ਗੱਲ ਤੇ ਵਿੱਚੋਂ ਆ ਵਾ।
ਰਮਨ, ਤੂੰ ਲੜਨ ਦਾ ਨਾ ਬਹਾਨਾ ਲੱਭ।
ਨਹੀਂ ਆ, ਜੇ ਉਹਨੇ ਮਾਸਾ ਤੈਨੂੰ ਗੱਲ ਕਰ ਹੀ ਦਿੱਤੀ ਸੀ ਤੇ ਤੇਰੀ ਫੀਤੀ ਲੱਥ ਗਈ ਆ। ਚੁੱਕਿਆ ਫੋਨ ਤੇ ਉਸੇ ਵੇਲੇ ਤੁਸੀਂ ਪਿਓ ਆਪਣੇ ਨੂੰ ਕਰਤਾ ਪ੍ਰੈਸ ਲੈ ਆਵੀਂ, ਉਦਾਂ ਦਾ ਇਹ ਅਲਾਈ ਲੱਗ ਤੁਹਾਡੀ ਗੱਲ ਮੰਨ। ਤੈਨੂੰ ਨੀ ਪਤਾ ਕੀ ਹੋਇਆ ਵਾ? ਲੜਾਈ ਨੂੰ ਵਾਜੇ ਮਾਰਦੀ ਰਹਿੰਦੀ ਹਰ ਟਾਈਮ ਤੂੰ।
ਮੰਮੀ ਜੀ, ਮੈਂ ਤੇ ਕੁਛ ਵੀ ਨਹੀਂ ਕਿਹਾ।
ਦੇ ਨਿੱਕੀ ਜੀ ਗੱਲ ਵਾ ਤਾਂ ਰੌਲਾ ਪਾਉਣ ਡੈ ਪੈਂਦੀ ਆ ਤੂੰ। ਫਸਾਦ ਸਾਰਾ ਹੀ ਤੇਰਾ ਵਾ। ਜੇ ਉਹਨੇ ਕਹਿਤਾ ਸੀ ਚੁੱਪ ਕਰਕੇ ਜਰ ਲੈਂਦੀ, ਉਸੇ ਵੇਲੇ ਵੇਲੀ ਭੱਜੀ ਗਈ ਉਹਦੇ ਵੱਲ ਤੂੰ।
ਮੰਮੀ ਜੀ, ਮੈਂ ਉਹਨੂੰ ਤੇ ਨਹੀਂ ਨਾ ਵੱਧ।